ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ। ਇਹ ਚਮਕੌਰ ਸਾਹਿਬ ਸਥਿਤ ਹੈ। ਆਓ ਇਸ ਦਾ ਇਤਿਹਾਸ ਭਾਈ ਸਾਹਿਬ ਤੋਂ ਸਰਵਣ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਾਵਨ ਸਥਾਨ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਸ਼ਹੀਦੀ ਅਸਥਾਨ ਹੈ। ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਜਾਤਾ ਜੀ ਆਂਦਾ। ਗੁਰੂ ਪਿਆਰਿਓ, ਇਹ 4.75 ਕਿੱਲੇ ਚ ਚਮਕੌਰ ਦੀ ਗੜ੍ਹੀ ਸੀ। ਚਾਰ ਬੁਰਜ ਚਾਰੇ ਦਿਸ਼ਾਵਾਂ ਚ ਬਣੇ ਹੋਏ ਸੀ। ਆ ਸਾਹਮਣੇ ਤੋਂ ਰਸਤਾ ਹੈ ਗੜ੍ਹੀ ਦੇ ਅੰਦਰ ਆਉਣ ਦਾ। ਇੱਥੇ ਭਾਰੀ ਭਰਕਮ ਦਰਵਾਜ਼ੇ ਵਾਲਾ ਵੱਡਾ ਗੇਟ ਬਣਿਆ ਸੀ। ਗੇਟ ਦੇ ਉੱਤੇ ਬੁਰਜ ਬਣਿਆ ਸੀ, ਜਿਹਦਾ ਨਾਮ ਅੱਜ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ। ਪਾਤਸ਼ਾਹ 7 ਪੋਹ ਬਾਅਦ ਦੁਪਹਿਰ ਆ ਕੇ 40-45 ਭੁੱਖੇ ਪਿਆਸੇ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਨੂੰ ਰੰਗ ਭਾਗ ਲਾਉਂਦੇ ਆ। ਇਹ ਚਮਕੌਰ ਦੀ ਕੱਚੀ ਗੜ੍ਹੀ, ਇੱਥੇ ਪਾਤਸ਼ਾਹ ਨੇ ਚੁਣਾਅ ਕੀਤਾ ਜਗ੍ਹਾ ਦਾ। ਇਹ ਗੇਟ ਤੇ ਬਣੇ ਬੁਰਜ ਚ ਆਪ ਸਵਾਇਮਾਨ ਹੋਏ ਆ। ਨਾਲ ਅਜੀਤ ਸਿੰਘ, ਜੁਝਾਰ ਸਿੰਘ ਜੀ, ਫੌਜਾਂ ਦੇ ਕਮਾਂਡਰ ਬਾਬਾ ਜੀਵਨ ਸਿੰਘ ਜੀ। ਔਰ ਬਾਕੀ ਸਿੰਘਾਂ ਨੂੰ ਕਿਹਾ ਕਿ ਜਿੱਧਰ ਗੁਰਦੁਆਰਾ ਇਸ ਟਾਈਮ ਗੜ੍ਹੀ ਸਾਹਿਬ ਸਵਾਇਮਾਨ, ਉਸ ਪਾਸੇ ਸੁੱਖ ਲਓ, ਘੋੜੇ ਬੰਨ੍ਹੋ। ਤਾਂ ਸਿੰਘ ਉਸ ਪਾਸੇ ਗਏ, ਘੋੜੇ ਦੀ ਕਾਠੀ ਸਿਰਹਾਣੇ ਬਣਾ ਕੇ ਭੁੰਜੇ ਲੇਟ ਕੇ ਉਸ ਪਾਸੇ ਸੁੱਖ ਲਿਆ। ਔਰ ਪਾਤਸ਼ਾਹ ਨੇ ਦੁਨੀਆ ਦਾ ਬੇਮਿਸਾਲ ਜੰਗ ਇਸ ਸਰਜ਼ਮੀਨ ਤੇ ਲੜਨਾ, ਸਿੰਘਾਂ ਦੀ ਤੈਨਾਤੀ ਜ਼ਿੰਮੇਵਾਰੀ ਲਈ ਮੋਰਚੇ ਬਣਾਏ। ਸਤਿਗੁਰ ਨੇ मौका मौका पर सिंहों को सजा दिया, इस बुर्ज पे फसील पे पहरा लगा दिया। जे मोर्चा ऐसे उसे वो दमदमा दिया, सिंहों का एक पहाड़ गढ़ी को बना दिया। दीवार उधर चुस्त पर जब शेर डट गए, आगे बढ़े मुगल, पीछे को हट गए। 10 ਲੱਖ ਮੁਗਲ ਫੌਜ ਨੇ ਆ ਕੇ ਗੜ੍ਹੀ ਨੂੰ ਘੇਰਾ ਪਾਇਆ। ਤਿੰਨ ਜਰਨੈਲ ਚੱਲ ਕੇ ਆਏ, ਨਾਹਰ ਖਾਨ, ਅਲਪ ਖਾਨ ਤੇ ਖਵਾਜਾ ਮਰਦੂਦ। ਪਹਾੜੀ ਰਾਜੇ, ਰਾਜਪੂਤ ਰਾਜੇ ਦੀ ਇਹ ਟੁਕੜੀਆਂ ਪਹੁੰਚ ਗਈਆਂ, 22 ਧਾਰ ਦੇ ਰਾਜੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਗੜ੍ਹੀ ਦੇ ਅੰਦਰ ਦੋ ਜਰਨੈਲ ਹੈ, ਗੁਰੂ ਸਾਹਿਬ ਆਪ ਡਿਵਾਈਨ ਸੁਪਰੀਮ ਕਮਾਂਡਰ, ਉਹਨਾਂ ਵੱਲੋਂ ਥਾਪੇ ਗਏ ਸੈਕੰਡ ਇਨ ਕਮਾਂਡ ਬਾਬਾ ਜੀਵਨ ਸਿੰਘ ਜੀ, ਜੋ 22 ਜੰਗਾਂ ਦੇ ਅਨੁਭਵੀ ਜੇਤੂ ਜਰਨੈਲ ਹੈ। ਸੋ ਗੁਰੂ ਪਿਆਰਿਓ, ਇਹ ਪਾਤਸ਼ਾਹ ਨੇ ਯੁੱਧ ਦਾ ਆਗਾਜ਼ ਕੀਤਾ, ਪੰਜ ਪੰਜ ਕਰਕੇ ਜਥੇ ਚੜ੍ਹਦੇ ਪਾਸੇ ਮੈਦਾਨੇ ਜੰਗ 'ਚ ਭੇਜਣੇ ਸ਼ੁਰੂ ਕੀਤੇ ਆ। ਇੱਕ ਇੱਕ ਸਿੰਘ ਇਸ ਖੂਹੀ ਸਾਹਿਬ ਦਾ ਅੰਮ੍ਰਿਤ ਜਲ ਛਕਦਾ, ਸਵਾ ਸਵਾ ਲੱਖ ਨਾਲ ਲੜਦਾ। ਫਿਰ ਅਜੀਤ ਸਿੰਘ ਜੀ ਦਾ ਜਥਾ, ਨਾਮ ਕਾ ਅਜੀਤ ਹੂੰ, ਜਿੱਤਿਆ ਨਹੀਂ ਜਾਵਾਂਗਾ, ਜਿੱਤਿਆ ਅਗਰ ਗਿਆ ਰਣ ਸੇ ਜਿੰਦਾ ਨਹੀਂ ਆਵਾਂਗਾ। ਪਾਤਸ਼ਾਹ ਨੇ ਆਪਣੇ ਹੱਥੀਂ 17 ਸਾਲ ਕੁਝ ਮਹੀਨੇ ਦਾ ਵੱਡਾ ਲਾਲ ਅਜੀਤ ਤਿਆਰ ਬਰ ਤਿਆਰ ਕੀਤਾ। ਚੜ੍ਹਦੇ ਪਾਸੇ ਇਸ਼ਾਰਾ ਹੋਇਆ, ਟੁੱਟ ਕੇ ਮੁਗਲਾਂ ਤੇ ਪੈ ਗਏ। ਜਿਸ ਪਾਸੇ ਜਾਂਦੇ ਵੱਢਦੇ ਕੱਟਦੇ, ਕਿਸੇ ਹਾਕਮ ਜਰਨੈਲ 'ਚ ਹਿੰਮਤ ਨਹੀਂ ਅਜੀਤ ਸਿੰਘ ਜੀ ਦੇ ਘੋੜੇ ਨੂੰ ਡੱਕ ਸਕਣ। ਛਿਪਦੇ ਪਾਸੇ ਪਿੰਡ ਕਤਲੌਰ ਹੈ, ਉਹ ਜਗ੍ਹਾ ਅਲਪ ਖਾਨ ਨਾਲ ਟੱਕਰ ਹੋਈ, ਅਲਪ ਖਾਨ ਨੂੰ ਮੌਤ ਦੇ ਘਾਟ ਉਤਾਰਿਆ, ਨੇਜਾ ਟੁੱਟ ਗਿਆ, ਕਿਰਪਾਨ ਕੱਢ ਕੇ ਲੜੇ, ਘਿਰੇ ਹੋਏ, ਚੱਲ ਚੱਲ ਕੇ ਆਖਿਰ ਕਿਰਪਾਨ ਵੀ ਖੁੰਢੀ ਪੈ ਕੇ ਟੁੱਟ ਗਈ, ਭੱਥਿਆਂ ਚੋਂ ਤੀਰ ਮੁੱਕ ਗਏ, ਅਸਤਰ ਸ਼ਸਤਰ ਸਮਾਪਤ ਹੋ ਗਏ। ਤਾਂ ਨਿਹੱਥਿਆਂ ਤੇ ਮਨ ਚਾਹੇ ਵਾਰ, ਇਤਿਹਾਸਕਾਰ ਕਹਿੰਦੇ 300 ਤੋਂ ਵੱਧ ਫੱਟ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਲੱਗੇ ਆ।
ਔਰ ਫਿਰ ਮੁਖ ਆਪਣਾ ਇੱਧਰ ਗੜ੍ਹੀ ਵੱਲ ਕੀਤਾ। ਆਪਣੇ ਪਿਤਾ ਉਸਤਾਦ ਸਰਦਾਰ ਬਾਬਾ ਜੀਵਨ ਸਿੰਘ, ਛੋਟੇ ਭਰਾ ਜੁਝਾਰ ਸਿੰਘ ਨੂੰ ਆਖਰੀ ਫਤਿਹ ਬੁਲਾਈ ਹੈ ਔਰ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਹੈ। ਫਿਰ ਜੁਝਾਰ ਸਿੰਘ ਜੀ, भाई से बिछड़ के हमें जीना नहीं आता, ਖਾਣਾ ਨਹੀਂ, ਪੀਣਾ ਨਹੀਂ, ਸੌਣਾ ਨਹੀਂ ਪਾਤਾ। ਪਿਤਾ ਜੀ, ਸਾਰੀ ਰਾਤ ਵੱਡੇ ਵੀਰ ਬਗੈਰ ਨੀਂਦ ਕੋਈ ਨਹੀਂ ਆਈ, ਨਾ ਕੁਝ ਖਾਣ ਨੂੰ, ਨਾ ਪੀਣ ਨੂੰ, ਹੁਣ ਮਨ ਨਹੀਂ ਕਰਦਾ ਜੀਣ ਨੂੰ। ਮੈਨੂੰ ਥਾਪੜਾ ਦਿਓ, ਮੈਨੂੰ ਸ਼ਸਤਰ ਸਜਾਓ, ਮੈਨੂੰ ਵੀ ਵੱਡੇ ਵੀਰ ਦੀ ਤਰ੍ਹਾਂ ਤਿਆਰ ਬਰ ਤਿਆਰ ਕਰਕੇ ਮੈਦਾਨੇ ਜੰਗ 'ਚ ਭੇਜੋ। ਗੁਰੂ ਸਾਹਿਬ ਨੇ 14 ਸਾਲ ਦਾ ਲਾਲ ਜੁਝਾਰ ਆਪਣੇ ਹੱਥੀਂ ਤਿਆਰ ਬਰ ਤਿਆਰ ਕੀਤਾ। ਨੀਲੇ ਘੋੜੇ ਤੇ ਸਵਾਰ, ਆਪਣੇ ਕਮਰ ਕੱਸੇ ਵਾਲਾ ਖੰਜਰ, ਛੋਟੀ ਕਿਰਪਾਨ ਬਖਸ਼ੀ ਹੈ। ਚੜ੍ਹਦੇ ਪਾਸੇ ਇਸ਼ਾਰਾ ਹੋਇਆ ਹੈ, ਜਿਹਦੇ ਨਾਲ ਚਾਰ ਸਿੰਘ ਹੋਰ ਤਿਆਰ ਬਰ ਤਿਆਰ ਗਏ, ਜਿਹ 'ਚ ਬਾਬਾ ਜੀਵਨ ਸਿੰਘ ਜੀ ਦੇ ਦੋ ਵੱਡੇ ਪੁੱਤਰ ਆ, ਸੁੱਖਾ ਸਿੰਘ, ਸੇਵਾ ਸਿੰਘ, ਸਹੁਰਾ ਸਾਹਿਬ ਸੁਜਾਨ ਸਿੰਘ, ਛੋਟਾ ਭਰਾ ਸੰਗਤ ਸਿੰਘ। बेटा तुम हो पंथ के बेड़े के खवैया, सर भेंट करूं ताज चले धर्म की नैया, ले दे के तुम ही थे मेरे गुलशन के बकैया, लो सिधारो राह तकते हैं खुलत में भैया। ਟੁੱਟ ਕੇ ਮੁਗਲਾਂ ਤੇ ਪੈ ਗਏ, ਜਿਸ ਪਾਸੇ ਜਾਂਦੇ ਵੱਢਦੇ ਕੱਟਦੇ, ਕਿਸੇ ਹਾਕਮ ਜਰਨੈਲ 'ਚ ਹਿੰਮਤ ਨਹੀਂ ਜੀਤ ਸਿੰਘ ਜੀ ਦੇ, ਜੁਝਾਰ ਸਿੰਘ ਜੀ ਦੇ ਘੋੜੇ ਨੂੰ ਰੋਕਣ ਦੀ। ਔਰ ਚੌਂਤੇ ਭੈਣੇ ਦਾ ਬੀੜ ਹੈ 3 ਕਿਲੋਮੀਟਰ ਚੜ੍ਹਦੇ ਪਾਸੇ, ਬਾਕਮਾਲ ਜੰਗ ਕਰਕੇ ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਦਿਆਂ ਜੁਝਾਰ ਸਿੰਘ ਜੀ ਨੇ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਹੈ। बन के बगोले आग के प्यारे गुजर गए, दुश्मन फना के घाट उतारे गुजर गए, दशमेश जी की आंखों के तारे गुजर गए, एक एक करके खालसे सारे गुजर गए, जख्मों से सिंच के सूरमे जब चूर हो गए, तो गोविंद सर कटाने को मजबूर हो गए, सरकार सर कटाने को मजबूर हो गए। ਆਪੇ ਗੁਰੂ ਆਪੇ ਚੇਲਾ। ਬਾਪ ਪ੍ਰਗਟਿਓ ਮਰਦ ਗੰਭੜਾ ਵਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇੱਥੇ ਫਿਰ ਪਾਤਸ਼ਾਹ ਨੇ ਇਹ ਸ਼ਬਦ ਇੱਥੇ ਢੁਕਦੇ ਆ। ਫਿਰ ਆਪੇ ਚੇਲਾ ਬਣੇ ਪਾਤਸ਼ਾਹ ਸਿੰਘਾਂ ਸਨਮੁਖ ਹੱਥ ਜੋੜ ਕੇ ਖੜੇ ਹੋਏ ਆ ਕਿ ਦਾਸ ਗੋਬਿੰਦ ਸਿੰਘ ਨੂੰ ਪੰਥ ਕੁਲ ਦੇਵੇ, ਮੈਂ ਜਗ੍ਹਾ ਤੇ ਸ਼ੀਸ਼ ਲਾਵਾਂ, ਸੁਰਖਰੂ ਹੋਵਾਂ। ਉਲਟਾ ਆਪਸ ਸਿੰਘਾਂ ਨੇ ਗੁਰਮਤਾ ਕੀਤਾ, ਮਤਾ ਸੋਧ ਕੇ ਪਾਤਸ਼ਾਹ ਨੂੰ ਗੜ੍ਹੀ ਛੱਡਣ ਲਈ ਕਿਹਾ। ਸਿੰਘਾਂ ਦੇ ਕਹਿਣ ਤੇ ਫਿਰ ਪਾਤਸ਼ਾਹ ਨਾ ਚਾਹੁੰਦੇ ਹੋਏ ਸਿੰਘਾਂ ਦੇ ਫਿਰ ਜਦ ਤਰਲੇ ਮਿੰਨਤਾਂ ਕਹਤੇ ਆ, ਪਾਤਸ਼ਾਹ ਜੀ, ਸਿੰਘਾਂ ਸੇਵਕਾਂ ਦੀ ਬੇਨਤੀ ਹੈ, ਤੁਸੀਂ ਪ੍ਰਵਾਨ ਕਰੋ, ਜੰਗ ਕਰਨ ਦੀ ਆਗਿਆ ਨਹੀਂ, ਇੱਕ ਪਲ ਰੁਕਣ ਦੀ ਆਗਿਆ ਨਹੀਂ, ਜਾਓ ਕਲਗੀਆਂ ਜਿਗੇ ਲਾਓ ਤੇ ਚਮਕੌਰ ਗੜ੍ਹੀ ਤੋਂ ਦੂਰ ਚਲੇ ਜਾਓ। ਸਿੰਘਾਂ ਦੇ ਕਹਿਣ ਤੇ ਗੁਰੂ ਸਾਹਿਬ ਨੇ ਨਾ ਚਾਹੁੰਦੇ ਹੋਏ ਇੱਥੇ ਪਾਤਸ਼ਾਹ ਸ਼ੀਸ਼ ਦੇਣਾ ਚਾਹੁੰਦੇ ਸੀ, ਸੁਰਖਰੂ ਹੋਣਾ ਚਾਹੁੰਦੇ ਸੀ, ਪਰ ਚਮਕੌਰ ਗੜ੍ਹੀ ਛੱਡਣ ਦਾ ਨਿਰਣਾ ਲਿਆ। ਤਾਂ ਆਪਣੇ ਬਚਪਨ ਦੇ ਮਿੱਤਰ ਪਿਆਰੇ ਬਾਬਾ ਜੀਵਨ ਸਿੰਘ ਜੀ, ਉਹ ਧਰਮ ਦੇ ਪਰਾਇ ਮਹਾਕਾਲ ਜੰਗੀ ਜਰਨੈਲ, ਜਿਹੜੇ 21 ਜੰਗਾਂ ਫਤਿਹ ਕਰ ਚੁੱਕੇ ਸੀ, 22ਵੀਂ ਜੰਗ ਚਮਕੌਰ ਦੀ ਇਸ ਕੱਚੀ ਗੜ੍ਹੀ ਦੀ ਹੈ। ਉਹਨਾਂ ਨੂੰ ਕਲਗੀ ਤੇ ਪੁਸ਼ਾਕਾਂ ਬਖਸ਼ਿਆ, ਸ਼ਸਤਰ ਸਜਾਏ ਕਿ ਜਰਨੈਲ ਜੀ, ਮੇਰੀ ਜਗ੍ਹਾ ਤੁਸਾਂ ਜੰਗ ਕਰਨੀ ਹੈ। ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥੜੀ ਵਾਲਾ ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ। ਪਾਤਸ਼ਾਹ ਛਿਪਦੇ ਪਾਸੇ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਨਾਲ ਹੈ। ਖਵਾਜਾ ਮਰਦੂਦ ਮੁਗਲ ਸੈਨਾ ਲਲਕਾਰਦੇ ਵੰਗਾਰਦੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਤ ਚਾਲੇ ਪਾਏ। 8 ਪੋਹ ਦਰਮਿਆਨੀ ਰਾਤ ਦੀ ਘਟਨਾ ਹੈ। ਬੀਬੀ ਸ਼ਨ ਕੌਰ ਜੀ ਦਾ ਪਿੰਡ ਹੈ ਰਾਏਪੁਰ ਛਿਪਦੇ ਪਾਸੇ। ਬੀਬੀ ਦੇ ਗ੍ਰਹਿ ਵਿਖੇ ਜਾ ਕੇ ਪਾਤਸ਼ਾਹ ਨੇ ਸ਼ਾਮਾਂ ਰਾਤ ਦੇ ਵੇਲੇ ਦਰਸ਼ਨ ਦਿੱਤੇ, ਬੀਬੀ ਦੀ ਸੇਵਾ ਲਗਾਈ, ਜਾ ਬੀਬੀ ਕਾਰਜ ਕਰ, ਸੇਵਾ ਕਰ।
ਤੇਰੇ ਵੀਰ ਅਜੀਤ, ਜੁਝਾਰ 37 ਸਿੰਘ, ਤਿੰਨ ਪਿਆਰੇ, ਟੋਟਲ 42 ਮੈਦਾਨੇ ਜੰਗ 'ਚ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ, ਉਹਨਾਂ ਦਾ ਦਾਹ ਸੰਸਕਾਰ ਕਰ। ਸਰੀਰ ਨਹੀਂ ਰੁਲਣੇ ਚਾਹੀਦੇ, ਵਗਿਆ ਨਹੀਂ ਹੋਣੀ ਚਾਹੀਦੀ। ਇੱਕ ਇੱਕ ਸਿੰਘ ਮੈਨੂੰ ਪੁੱਤਰਾਂ ਤੋਂ ਵੱਧ ਪਿਆਰਾ, ਬਾਰ ਸ਼ਹੀਦਾਂ, ਗੰਜੇ ਸ਼ਹੀਦਾਂ, ਵੱਡੀ ਚਿਖਾ ਤਿਆਰ ਕਰ। ਇਹ ਗੱਲ ਚੇਤੇ ਰੱਖਣਾ ਬੀਬਾ। ਮੇਰੇ ਜਰਨੈਲ ਹੈ ਬਾਬਾ ਜੀਵਨ ਸਿੰਘ ਜੀ, ਫੌਜਾਂ ਦੇ ਕਮਾਂਡਰ, ਧਰਮ ਦੇ ਭਰਾ, ਬਚਪਨ ਦੇ ਮਿੱਤਰ। ਮੈਂ ਚਾਹੁੰਦਾ, ਮੇਰੀ ਦਿਲੀ ਇੱਛਾ ਉਹਨਾਂ ਦੀ ਯਾਦਗਾਰ ਅਲੱਗਾ ਰੱਖਣੀ। ਕੱਲ੍ਹ ਉਹਨਾਂ ਦੀ ਸ਼ਹਾਦਤ ਯਕੀਨੀ, ਹਾਲੇ ਸ਼ਹਾਦਤ ਨਹੀਂ ਹੋਈ। ਜਿਸ ਜਗ੍ਹਾ ਦੇਹ ਹੋਏਗੀ, ਪੋਸ਼ਾਕਾ ਮੇਰਾ ਪਹਿਨਿਆ ਹੋਊਗਾ, ਸੀਸ ਨਹੀਂ ਹੋਊਗਾ। ਦਿਲੀ ਇੱਛਾ ਉਹਨਾਂ ਦੀ ਯਾਦਗਾਰ ਅਲੱਗਾ ਰੱਖਣੀ, ਜਿਸ ਜਗ੍ਹਾ ਦੇਹ ਹੋਏਗੀ, ਉਸੇ ਜਗ੍ਹਾ ਤੇ ਸੰਸਕਾਰ ਕਰਨਾ। ਆਉਂਦੇ ਸਮੇਂ 'ਚ ਮੇਲੇ ਲੱਗਣਗੇ, ਵੱਡਾ ਜਸ ਹੋਏਗਾ, ਮਨੋਕਾਮਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਹੋਣਗੇ, ਯਾਤਰਾਵਾਂ ਸਫਲ ਹੋਣਗੀਆਂ। ਵਾਰ ਵਾਰ ਵਰ ਦਿੱਤਾ ਇਸ ਸਥਾਨ ਨੂੰ। ਚਮਕੌਰ ਸਾਹਿਬ ਦੀ ਯਾਤਰਾ ਤੱਕ ਮੁਕੰਮਲ ਨਹੀਂ ਹੁੰਦੀ ਜਦ ਤੱਕ ਇਸ ਸਥਾਨ ਦੇ ਦਰਸ਼ਨ ਨਾ ਕਰ ਲਏ। ਗੁਰੂ ਸਾਹਿਬ ਦੇ ਬਚਨ ਹੈ, ਬੀਬੀ ਦਿੱਤਾ ਥਾਪੜਾ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵੱਲ ਚਾਲੇ ਪਾ ਗਏ। ਇਹ 8 ਵਜੇ ਦਰਮਿਆਨੀ ਰਾਤ ਦੀ ਘਟਨਾ, 9 ਵਜੇ ਦਿਨ ਚੜ੍ਹਿਆ, ਇੱਕ ਪਾਸੇ 7-8 ਲੱਖ ਮੁਗਲ ਹੈ, ਬਾਬਾ ਜੀਵਨ ਸਿੰਘ ਜੀ 1.25 ਲੱਖ ਹੈ। ਜਿੱਦਾਂ ਝੰਡਾ ਕੇਸਰੀ ਨਿਸ਼ਾਨ ਝੁਲਾਇਆ, ਮੋਰਚਾ ਬਣਾ ਕੇ ਫੈਸਲਾ ਕੋਈ ਜੰਗ ਲੜਨੀ ਹੈ। ਗੁਰੂ ਸਾਹਿਬ ਵੱਲੋਂ ਬਖਸ਼ੇ ਤੀਰ, ਦੋ ਰਫਲਾਂ ਨਾਗਣੀ ਤੇ ਭਾਗਣੀ ਚਲਾਉਂਦੇ, ਰਣਜੀਤ ਨਗਾਰਾ ਵਜਾਉਂਦੇ 8 ਘੰਟੇ ਲੋਹੇ ਦੇ ਚਨੇ ਚਬਾਤੇ, ਗੜ੍ਹੀ ਦੇ ਨੇੜੇ ਕਿਸੇ ਨੂੰ ਫਰਕਣ ਦਿੱਤਾ, ਆਖਰੀ ਦਮ ਤੱਕ ਲੜੇ ਹੈ। ਜਦੋਂ ਤੱਕ ਗੁਰੂ ਸਾਹਿਬ ਸੁਰੱਖਿਅਤ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚ ਗਏ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਦੀ ਵਾਕ ਪੂਰਾ ਕਰਦੇ ਆ ਸ਼ਹਾਦਤ ਹੋਈ ਹੈ। ਸਾਹਮਣੇ ਉਹਨਾਂ ਦੀ ਆਪ ਸਰੀਰ ਦਾ ਇੱਥੇ ਸੰਸਕਾਰ ਹੋਇਆ। ਸੂਬਾ ਸਰਹੰਦ ਵਜੀਦਾ ਸ਼ੀਸ਼ ਕਲਮ ਕਰਕੇ ਦਿੱਲੀ ਵੱਲ ਦੌੜਿਆ। ਗੁਰੂ ਪਿਆਰੇ, ਉਹਨਾਂ ਦਾ ਅੰਗੀਠਾ ਸਾਹਿਬ ਦਰਸ਼ਨ ਕਰ ਰਹੇ ਹੋ ਜੀ। ਬੇਟ 2 ਮਿੰਟ ਦਾ ਸਮਾਂ, ਬੇਨਤੀ ਹੈ ਇਕਾਗਰਤਾ। ਆਪ ਜੀ ਖੂਹੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਸ ਖੂਹੀ ਸਾਹਿਬ ਦਾ ਜਲ ਜੰਗ ਦੌਰਾਨ ਸਿੰਘਾਂ ਪੈਰਾਂ ਸਾਹਿਬਜ਼ਾਦਿਆਂ ਨੇ ਜਲ ਛਕਿਆ, ਭਾਗ ਲਾਏ। ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ ਹੈ। ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਛਕਿਆ, ਜਲ ਅੰਮ੍ਰਿਤ ਹੋ ਗਿਆ। ਆਪ ਛਕਿਆ, ਸਿੰਘਾਂ ਨੂੰ ਛਕਾਇਆ, ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ, ਜੰਗ ਲੜੀ। ਗੁਰੂ ਪਿਆਰਿਓ, ਸਥਾਨ ਦੀ ਬਹੁਤ ਵੱਡੀ ਮਹਾਨਤਾ, ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਆ। ਇੱਥੇ ਕੀਤੀਆਂ ਸੇਵਾਵਾਂ ਰੰਗ ਭਾਗ ਲਿਆਉਂਦੇ ਆ। ਗੁਰੂ ਸਾਹਿਬ ਦੇ ਬਚਨ ਨਾਲ ਚਮਕੌਰ ਸਾਹਿਬ ਦੀ ਯਾਤਰਾ ਤੱਕ ਮੁਕੰਮਲ ਨਹੀਂ ਹੁੰਦੀ ਜਦ ਤੱਕ ਇਸ ਸਥਾਨ ਦੇ ਦਰਸ਼ਨ ਨਾ ਕਰ ਲਓ। ਇਹ ਸਥਾਨ ਕੋਈ ਐਸਜੀਪੀਸੀ ਕਿਸੇ ਸੰਸਥਾ ਦੇ ਅਧੀਨ ਨਹੀਂ, ਨਾ ਉਹਨਾਂ ਗੁਰੂ ਘਰਾਂ ਦੀ ਤਰ੍ਹਾਂ ਜਗੀਰਾਂ ਜਾਇਦਾਦਾਂ ਜੋ ਸੰਗਤਾਂ ਸਾਹਿਬ ਦੀਆਂ ਸੇਵਾ ਹਿੱਸਾ ਪਾਉਂਦੀਆਂ। ਆਪ ਜੀ ਦੇ ਦਸਵੰਧ ਨਾਲ ਸੱਤ ਮੰਜ਼ਿਲਾ ਇਮਾਰਤ ਬਣੀ। ਹੁਣ ਵੱਡਾ ਕਾਰਜ ਲੰਗਰ ਹਾਲ ਦੀ ਉਸਾਰੀ ਦੀ ਸੇਵਾ ਚੱਲਦੀ ਹੈ। ਕਰੋੜਾਂ ਦਾ ਪ੍ਰੋਜੈਕਟ ਹੈ। ਇਹ ਸੰਗਤ ਨੇ ਕਾਰਜ ਮੁਕੰਮਲ ਕਰਨਾ ਹੈ। 50% ਕਾਰਜ ਹੋ ਚੁੱਕਿਆ, ਮਾਰਬਲ ਲੱਗ ਰਿਹਾ, ਹੋਰ ਸੇਵਾਵਾਂ ਚੱਲਦੀਆਂ। ਸਰਾਂ ਬਣ ਰਹੀ ਹੈ, ਕਮਰੇ ਟਾਇਲ ਸੰਗਤ ਦੀ ਸਹੂਲਤ ਵਾਸਤੇ। ਸੇਵਾ ਦਾ ਮਹਾਨ ਕੁੰਭ ਹੈ। ਸੇਵਾ ਦਸਵੰਧ ਕੱਢ ਕੇ ਗੁਰੂ ਘਰ ਦੀਆਂ ਸ਼ਹੀਦਾਂ ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਪ੍ਰਸ਼ਾਦ ਲੈ ਕੇ ਜਾਣਾ ਹੈ। ਸੰਗਤ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਪ੍ਰੇਮ ਸਤਿਕਾਰ ਨਾਲ ਇਤਿਹਾਸ ਆਰੰਭ ਕੀਤਾ ਹੈ। ਆਪ ਜੀ ਦੇ ਘਰਾਂ 'ਚ ਨਾਮ ਬਾਣੀ ਦਾ ਪ੍ਰਕਾਸ਼ ਹੋਵੇ, ਦੁੱਖਾਂ ਕਲੇਸ਼ਾਂ ਦਾ ਨਾਸ ਹੋਵੇ। ਹੋਈ ਭੁੱਲ ਚੁੱਕ ਦੀ ਖਿਮਾ ਕਰੋ, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।